ਗੁਰੂ ਨਾਨਕ ਸਾਹਿਬ ਨੇ ਸਮੁੱਚੀ ਕਾਇਨਾਤ ਨੂੰ ਧਰਮ ਦਿੱਤਾ, ਪੂਰੀ ਮਾਨਵਤਾ ਨੂੰ ਗੁਰੂ ਨਾਨਕ ਸਾਹਿਬ ਧਰਮ ਦੇ ਰਹੇ ਨੇ, ਕਿਉਂਕਿ ਧਰਮ ਕੇਵਲ ਇੱਕ ਪੈਰ ਤੇ ਖਲੋਤਾ ਹੋਇਆ ਸੀ। ਔਰ ਕਲਯੁਗ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਕਿਸੇ ਨਾਲ ਭੇਦਭਾਵ ਨਹੀਂ ਕੀਤਾ ਵੀ ਕੇਵਲ ਬ੍ਰਾਹਮਣ ਦੇ ਲਈ ਧਰਮ ਹੈ ਤੇ ਸ਼ੂਦਰ ਦੇ ਲਈ ਨਹੀਂ ਹੈ। ਗੁਰੂ ਸਾਹਿਬ ਆਖਣ ਲੱਗੇ, ਧਰਮ ਤੇ ਸਾਰਿਆਂ ਲਈ, ਇਹ ਧਰਮ ਦਾ ਕੋਈ ਕਿਸੇ ਨਾਲ ਵਿਤਕਰਾ ਨਹੀਂ। ਅਸੀਂ ਉਹ ਧਰਮ ਸਿਰਜਿਆ ਏ, ਅਸੀਂ ਉਹ ਪੰਥ ਹੈ ਜਿਹੜਾ ਸਾਜਿਆ ਏ, ਜਿਹੜੇ ਪੰਥ ਨੂੰ ਕੋਈ ਵੀ ਧਾਰਨ ਕਰ ਸਕਦਾ ਹੈ। ਇਸ ਪੰਥ ਦੇ ਵਿੱਚ ਕੋਈ ਵੀ ਆ ਕੇ ਸ਼ਾਮਲ ਹੋ ਸਕਦਾ ਹੈ, ਕਿਉਂਕਿ ਪੰਥ ਹੀ ਐਸਾ ਸੀ। ਪੰਥ ਚਲਾਇਆ ਸੱਚ ਕੋਟ ਸਤਾਣੀ ਨੀਵੰਦਾ, ਇਹ ਨਾਨਕ ਦਾ ਨਿਰਮਲ ਪੰਥ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਸੰਸਾਰ ਦੇ ਵਿੱਚ ਆਏ ਨੇ, ਉਹਨਾਂ ਨਿਰਮਲ ਪੰਥ ਦੀ ਸਿਰਜਣਾ ਕੀਤੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜਿਹੜੀ ਲਹਿਰ ਚਲਾਈ, ਇਸ ਲਹਿਰ ਦੇ ਸਦਕਾ ਆਮ ਜਨ ਸਧਾਰਨ ਲੋਕਾਂ ਨੂੰ ਗਿਆਨ ਹਾਸਲ ਹੋ ਗਿਆ। ਲੋਕਾਂ ਦੇ ਵਿੱਚ ਧਰਮ ਦੀ ਚੇਟਕ ਲੱਗੀ, ਲੋਕਾਂ ਨੂੰ ਧਰਮ ਦੇ ਨਾਲ ਮੁਹੱਬਤ ਹੋਈ ਤੇ ਲੋਕੀ ਧਰਮੀ ਜੀਵਨ ਦੇ ਵਿੱਚ ਪ੍ਰਵੇਸ਼ ਕਰ ਗਏ। ਹੁਣ ਜਦੋਂ ਧਰਮੀ ਜੀਵਨ ਦੇ ਵਿੱਚ ਲੋਕਾਂ ਨੇ ਕਦਮ ਰੱਖਿਆ ਤੇ ਤੁਰਨ ਲੱਗ ਪਏ, ਤੇ ਹੁਣ ਸਭ ਤੋਂ ਵਧੀਕ ਜ਼ਰੂਰਤ ਸੀ ਵੀ ਉਹਨਾਂ ਦੀ ਪਹਿਰੇਦਾਰੀ ਕਰਨੀ ਹੈ, ਵੀ ਇਹ ਧਰਮੀ ਜੀਵਨ ਦੇ ਵਿੱਚ ਪ੍ਰਵੇਸ਼ ਕੀਤਾ ਇਹਨਾਂ ਲੋਕਾਂ ਨੇ ਤੇ ਇਹਨਾਂ ਦੀ ਪਹਿਰੇਦਾਰੀ ਜ਼ਰੂਰੀ ਹੈ। ਵੀ ਇਹ ਨਹੀਂ ਵੀ ਇੱਕ ਵਾਰ ਪ੍ਰਵੇਸ਼ ਕਰਾਉਣ ਤੋਂ ਬਾਅਦ ਗੁਰੂ ਨਾਨਕ ਸਾਹਿਬ ਨੇ ਮੁੱਖ ਮੋੜ ਲਿਆ। ਨਹੀਂ ਭਾਈ, ਗੁਰੂ ਨਾਨਕ ਤੇ ਸਦਾ ਅੰਗ ਸੰਗ ਹੈ। ਗੁਰੂ ਨਾਨਕ ਸਾਹਿਬ ਸਦਾ ਅੰਗ ਸੰਗ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਆਰਬਲਾ ਨੌ ਵਰਿਆਂ ਦੀ ਹੋਈ। ਜਦੋਂ ਨੌ ਸਾਲਾਂ ਦੇ ਹੋਏ ਗੁਰੂ ਨਾਨਕ ਦੇਵ ਜੀ ਮਹਾਰਾਜ, ਤੇ ਸਤਿਗੁਰੂ ਸੱਚੇ ਪਾਤਸ਼ਾਹ ਉਸ ਵਕਤ ਪੰਡਤ ਹਰਦਿਆਲ ਜੀ ਆਏ। ਪੰਡਤ ਹਰਦਿਆਲ ਜੀ ਆ ਕੇ ਆਖਣ ਲੱਗੇ, ਕਹਿੰਦੇ ਗੁਰੂ ਨਾਨਕ ਦੇਵ ਜੀ ਵੀ ਤੁਹਾਡੀ ਆਰਬਲਾ ਨੌ ਸਾਲਾਂ ਦੀ ਹੈ। ਕਹਿੰਦੇ ਸੱਤ ਹੈ। ਤੁਸੀਂ ਬੇਦੀਆਂ ਦੇ ਘਰ ਜਨਮ ਲਿਆ? ਕਹਿੰਦੇ ਸੱਤ ਹੈ। ਤੇ ਕਹਿੰਦੇ ਮਰਿਆਦਾ ਤੇ ਇਹ ਆਖਦੀ ਹੈ ਵੀ ਹੁਣ ਤੁਹਾਨੂੰ ਜਨੇਊ ਪਾਇਆ ਜਾਣਾ, ਕਿਉਂਕਿ ਇਸ ਉਮਰ ਦੇ ਵਿੱਚ ਅਸੀਂ ਬਾਲਕ ਨੂੰ ਜੰਜੂ ਪਾਉਂਦੇ ਆ, ਉਹਨੂੰ ਧਰਮੀ ਬਣਾਉਂਦੇ ਆ। ਮਹਿਤਾ ਕਲਿਆਣ ਦਾਸ ਜੀ ਨੇ ਆਖਣਾ ਕੀਤਾ ਵੀ ਦਿਨ ਮੁਕਰਰ ਕੀਤਾ ਜਾਵੇ, ਮੇਰੇ ਪੁੱਤਰ ਦੇ ਜੰਜੂ ਪਾ ਦਿਓ, ਇਹਨੂੰ ਧਰਮੀ ਬਣਾ ਦਿਓ। ਦਿਨ ਮੁਕਰਰ ਹੋ ਗਿਆ, ਘੜੀ ਪਹਿਰ ਮਿਥਿਆ ਗਿਆ, ਸਾਕ ਸੰਬੰਧੀ ਸੱਦ ਲਏ, ਪੂਰਾ ਭਾਈਚਾਰਾ ਇਕੱਠਾ ਹੋ ਗਿਆ। ਬੇਦੀ ਗੱਡੀ ਗਈ, ਅਗਨੀ ਪ੍ਰਚੰਡ ਕੀਤੀ ਗਈ, ਆਹੁਤੀਆਂ ਪਾਈਆਂ ਗਈਆਂ।
ਜੰਜੂ ਵੀ ਤਿਆਰ ਹੋ ਗਿਆ, ਕਿਉਂਕਿ ਜੰਜੂ ਬੜੀ ਮਰਿਆਦਾ ਨਾਲ ਤਿਆਰ ਕਰਦੇ ਨੇ। ਤਿੰਨ ਧਾਗੇ ਲਏ, ਮੰਤਰਾਂ ਦਾ ਜਾਪ ਕਰਦੇ ਧਾਗੇ ਨੂੰ ਗੰਢਾਂ ਦਿੰਦੇ ਨੇ, ਮੰਤਰ ਦਾ ਜਾਪ ਕਰਦੇ ਧਾਗੇ ਨੂੰ ਗੰਢਾਂ ਦਿੰਦੇ ਨੇ। ਜੰਜੂ ਹੈ ਜਿਹੜਾ, ਦੇਖਿਓ ਥੋੜੇ ਥੋੜੇ ਫਰਕ ਦੇ ਨਾਲ ਗੰਢਾਂ ਮਾਰੀਆਂ ਹੁੰਦੀਆਂ ਨੇ। ਜਦੋਂ ਜੰਜੂ ਤਿਆਰ ਹੋ ਗਿਆ ਤੇ ਪੂਰਨ ਮਰਿਆਦਾ ਹੋ ਗਈ, ਤੇ ਪੰਡਤ ਹਰਦਿਆਲ ਜੀ ਆ ਕੇ ਗੁਰੂ ਨਾਨਕ ਸਾਹਿਬ ਨੂੰ ਜੰਜੂ ਪਾਉਣ ਲੱਗੇ। ਗੁਰੂ ਨਾਨਕ ਸਾਹਿਬ ਨੇ ਪਹਿਲਾਂ ਨਹੀਂ ਮਨਾ ਕੀਤਾ। ਜਦੋਂ ਉਹਨਾਂ ਗੁਰੂ ਨਾਨਕ ਸਾਹਿਬ ਨੂੰ ਦੱਸਿਆ ਵੀ ਜੰਜੂ ਪਹਿਨਣਾ ਏ, ਗੁਰੂ ਨਾਨਕ ਸਾਹਿਬ ਇਕਾਂਗ ਸ਼ਾਂਤ ਚਿੱਤ ਨੇ, ਇਕਾਗਰ ਨੇ। ਉਹਨਾਂ ਆਖਿਆ ਦਿਨ ਰੱਖ ਲਿਆ, ਗੁਰੂ ਨਾਨਕ ਸਾਹਿਬ ਫਿਰ ਵੀ ਸ਼ਾਂਤ ਚਿੱਤ ਨੇ। ਉਹਨਾਂ ਆਖਣਾ ਕੀਤਾ ਸਕੇ ਸੰਬੰਧੀ ਵੀ ਆ ਰਹੇ ਨੇ, ਸਾਰਾ ਕੁੜਮ ਕਬੀਲਾ ਇਕੱਠਾ ਹੋ ਗਿਆ, ਉਦੋਂ ਵੀ ਗੁਰੂ ਨਾਨਕ ਨਹੀਂ ਬੋਲਿਆ। ਜਦੋਂ ਜੰਜੂ ਤਿਆਰ ਹੋ ਰਿਹਾ ਗੁਰੂ ਨਾਨਕ ਉਦੋਂ ਵੀ ਨਹੀਂ ਬੋਲਿਆ। ਜਦੋਂ ਪੂਰਨ ਮਰਿਆਦਾ ਚੋਟੀ ਤੇ ਪਹੁੰਚ ਗਈ, ਪੀਕ ਤੇ ਕੰਮ ਸੀ, ਉਦੋਂ ਗੁਰੂ ਨਾਨਕ ਬੋਲਿਆ। ਫਿਰ ਪੰਡਤ ਹਰਦਿਆਲ ਜੀ ਜੰਜੂ ਪਾਉਣ ਲੱਗੇ, ਗੁਰੂ ਨਾਨਕ ਸਾਹਿਬ ਆਖਣ ਲੱਗੇ ਵੀ ਜੇ ਅੱਜ ਤੇਰਾ ਜੰਜੂ ਪਾ ਲਿਆ, ਇਹਦਾ ਮਤਲਬ ਜਿਹੜੀ ਮਰਿਆਦਾ ਤੂੰ ਚਲਾਈ ਹੈ ਮੈਂ ਤੇਰੀ ਮਰਿਆਦਾ 'ਚ ਸ਼ਾਮਲ ਹੋ ਗਿਆ, ਤੇ ਮੈਂ ਜਿਨ੍ਹਾਂ ਦੀ ਬਾਂਹ ਫੜਨ ਆਇਆ ਉਹਨਾਂ ਦੀ ਬਾਂਹ ਮੇਰੇ ਹੱਥੋਂ ਛੁਡਾ ਦੇਣੀ ਹੈ ਤੂੰ। ਬੜੀ ਵੇਰ ਸੰਗਤ ਇਹ ਸਵਾਲ ਕਰਦੀ ਹੈ ਕਿ ਗੁਰੂ ਨਾਨਕ ਨੇ ਜੰਜੂ ਕਿਉਂ ਨਹੀਂ ਪਹਿਨਿਆ? ਤੇ ਸੁਣਿਓ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਪੰਡਤ ਹਰਦਿਆਲ ਨੂੰ ਸਵਾਲ ਕੀਤਾ ਸੀ, ਕਹਿੰਦੇ ਪੰਡਤ ਜੀ ਜਨੇਊ ਮੈਂ ਪਾਉਣਾ ਹੈ, ਪਾ ਕੇ ਜਾਈ ਮੇਰੇ, ਪਰ ਮੇਰੇ ਕੁਝ ਸਵਾਲ ਨੇ, ਮੈਨੂੰ ਉਹ ਜਵਾਬ ਚਾਹੀਦੇ ਨੇ। ਕਹਿੰਦੇ ਪੁੱਛੋ। ਗੁਰੂ ਨਾਨਕ ਸਾਹਿਬ ਆਖਣ ਲੱਗੇ ਵੀ ਜੰਜੂ ਪਾਈ ਦਾ ਕਿਉਂ ਹੈ? ਉਹ ਕਹਿੰਦੇ ਨਾਨਕ ਜੀ ਧਰਮੀ ਬਣਨ ਵਾਸਤੇ। ਧਰਮ ਕਿਉਂ ਚਾਹੀਦਾ ਹੈ, ਧਰਮੀ ਕਿਉਂ ਬਣਨਾ ਹੈ? ਕਹਿੰਦੇ ਲੋਕ ਪਰਲੋਕ ਵਿੱਚ ਪੱਤ ਮਿਲਦੀ ਹੈ। ਜੇ ਜੰਜੂ ਨਾ ਪਹਿਨੇ ਆ, ਕਹਿੰਦੇ ਨਰਕ ਘੋਰ ਦੁਆਰਾ ਏ, ਦਰਗਾਹ ਦੇ ਵਿੱਚ ਠੋਕਰਾਂ ਮਿਲਦੀਆਂ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਇਹਦਾ ਮਤਲਬ ਧਰਮ ਜ਼ਰੂਰੀ ਹੈ। ਕਹਿੰਦੇ ਬੇਸ਼ੱਕ ਜੰਜੂ ਪਹਿਨਣਾ ਲਾਜ਼ਮੀ ਹੈ, ਕਹਿੰਦੇ ਜ਼ਰੂਰੀ ਹੈ। ਗੁਰੂ ਸਾਹਿਬ ਕਹਿੰਦੇ ਫਿਰ ਇਹ ਦੱਸ ਪੰਡਤ ਜੀ ਵੀ ਜਿਹੜਾ ਇਹ ਜੰਜੂ ਹੈ ਇਹ ਮੇਰੀ ਮਾਂ ਨੇ ਕਿਉਂ ਨਹੀਂ ਪਹਿਨਿਆ ਹੁਣ ਤੱਕ? ਮਾਤਾ ਤ੍ਰਿਪਤਾ ਜੀ ਨੇ ਹੁਣ ਤੱਕ ਜੰਜੂ ਨਹੀਂ ਪਹਿਨਿਆ। ਮੇਰੀ ਤੇ ਉਮਰ ਨੌ ਸਾਲਾਂ ਦੀ ਹੈ, ਮੇਰੀ ਮਾਂ ਮੇਰੇ ਤੋਂ ਕਿੰਨੀ ਵਡੇਰੀ ਉਮਰ ਦੀ ਹੈ। ਉਹ ਕਹਿੰਦੇ ਨਾਨਕ ਜੀ ਵੀ ਤੁਹਾਡੀ ਜੋ ਮਾਤਾ ਹੈ ਉਹ ਇੱਕ ਇਸਤਰੀ ਹੈ ਔਰ ਇਸਤਰੀ ਸ਼ੂਦਰ ਸ਼੍ਰੇਣੀ ਦੇ ਵਿੱਚ ਉਹਨਾਂ ਨੂੰ ਜੰਜੂ ਨਹੀਂ ਪਾ ਸਕਦੀ। ਗੁਰੂ ਸਾਹਿਬ ਕਹਿੰਦੇ ਇਹਦਾ ਭਾਵ ਵੀ ਉਹਨੂੰ ਦਰਗਾਹ ਵਿੱਚ ਠੋਕਰਾਂ ਮਿਲਣਗੀਆਂ, ਉਹ ਨਰਕਾਂ ਨੂੰ ਜਾਵੇਗੀ। ਕਹਿੰਦੇ ਹਾਂ। ਗੁਰੂ ਸਾਹਿਬ ਕਹਿੰਦੇ ਚਲੋ ਪੰਡਤ ਜੀ ਇੱਕ ਮੇਰਾ ਸਵਾਲ ਹੋਰ ਹੈ।
ਮੇਰੀ ਭੈਣ ਬੈਠੀ ਹੈ, ਮੇਰੇ ਤੋਂ ਛੇ ਸਾਲ ਵੱਡੀ ਹੈ, ਪੰਦਰਾਂ ਸਾਲਾਂ ਦੀ ਹੈ, ਬੇਬੇ ਨਾਨਕੀ। ਬੇਬੇ ਨਾਨਕੀ ਨੂੰ ਜੰਜੂ ਕਿਉਂ ਨਹੀਂ ਪਾਇਆ? ਚਲੋ ਮਾਂ ਨੂੰ ਨਹੀਂ ਪਾਇਆ ਗੱਲ ਵੱਖਰੀ ਹੈ, ਭੈਣ ਨੂੰ ਕਿਉਂ ਨਹੀਂ ਪਾਇਆ? ਉਹ ਆਖਣ ਲੱਗੇ ਨਾਨਕ ਜੀ ਦੱਸਿਆ ਤੇ ਹੈ ਇਹ ਇਸਤਰੀ ਹੈ, ਇਸਤਰੀ ਸ਼ੂਦਰ ਹੈ। ਕਹਿੰਦੇ ਇਹ ਵੀ ਨਰਕਾਂ ਨੂੰ ਜਾਵੇਗੀ। ਕਹਿੰਦੇ ਹੋਰ? ਗੁਰੂ ਸਾਹਿਬ ਕਹਿੰਦੇ ਜੇ ਭੈਣ ਤੇ ਮਾਂ ਨਰਕਾਂ ਨੂੰ ਚੱਲੀ ਹੈ ਤੇ ਮੈਨੂੰ ਸਵਰਗਾਂ 'ਚ ਲੈ ਕੇ ਕੀ ਕਰਨਾ ਹੈ? ਗੱਜ ਕੇ ਆਖੋ ਸਤਨਾਮ। ਜਿਹਨੂੰ ਜੰਮਣ ਵਾਲੀ ਜੇ ਨਰਕਾਂ ਨੂੰ ਚੱਲੀ ਹੈ ਤੇ ਮੈਂ ਤੇਰੇ ਨਾਲ ਨਹੀਂ ਚੱਲਿਆ, ਜਿੱਥੇ ਮੇਰੀ ਮਾਂ ਉੱਥੇ ਮੈਂ ਜਾਊਂਗਾ। ਗੁਰੂ ਨਾਨਕ ਦਾ ਜਨਮ ਭਾਵੇਂ ਕਲਯੁਗ ਦੇ ਪਹਿਰੇ ਵਿੱਚ ਹੋਇਆ, ਪਰ ਗੁਰੂ ਨਾਨਕ ਸਤਯੁਗੀ ਹੈ, ਗੁਰੂ ਨਾਨਕ ਕਲਯੁਗੀ ਨਹੀਂ ਹੈ। ਜਿਹੜਾ ਮਾਂ ਨੂੰ ਪਿੱਠ ਦਿਖਾ ਕੇ ਤੁਰ ਪਵੇ, ਉਹ ਕਲਯੁਗੀ ਬੱਚੇ ਹੋਣਗੇ ਜਿਹੜੇ ਮਾਂ ਪਿਓ ਨੂੰ ਪਿੱਠ ਦਿਖਾ ਕੇ ਤੁਰ ਪੈਂਦੇ ਨੇ, ਮਾਂ ਪਿਓ ਦਾ ਅਦਬ ਨਹੀਂ ਕਰਦੇ। ਗੁਰੂ ਨਾਨਕ ਸਾਹਿਬ ਨੂੰ ਕਦੇ ਸਵਾਲ ਕਰੋ, ਬਾਬਾ ਨਾਨਕ ਜੀ ਤੁਸੀਂ ਉਦਾਸੀਆਂ ਤੇ ਗਏ ਹੋ, ਪੰਦਰਾਂ ਸੌ ਸੱਤ ਤੋਂ ਲੈ ਕੇ ਪੰਦਰਾਂ ਸੌ ਇੱਕੀ ਤੱਕ ਤੁਸੀਂ ਉਦਾਸੀਆਂ ਕੀਤੀਆਂ ਨੇ, ਫਿਰ ਜਿਹੜੇ ਅਠਾਰਾਂ ਸਾਲ ਸੀ ਤੁਸੀਂ ਉਦਾਸੀਆਂ ਕਿਉਂ ਨਹੀਂ ਕੀਤੀਆਂ? ਗੁਰੂ ਨਾਨਕ ਸਾਹਿਬ ਜੀ ਜਦੋਂ ਪੰਦਰਾਂ ਸੌ ਇੱਕੀ ਵਿੱਚ ਆਏ ਤੁਸੀਂ ਉਦਾਸੀ ਤੇ ਕਿਉਂ ਨਹੀਂ ਗਏ? ਤੇ ਗੁਰੂ ਨਾਨਕ ਸਾਹਿਬ ਆਖਣ ਲੱਗੇ ਜਿਹੜੀ ਮੇਰੀ ਮਾਂ ਸੀ ਜਨਨੀ ਮਾਤਾ ਤ੍ਰਿਪਤਾ, ਬਿਰਧ ਸੀ ਉਦੋਂ, ਤੇ ਮੈਂ ਆਪਣੀ ਮਾਂ ਦੀ ਵੀ ਸੇਵਾ ਕੀਤੀ ਹੈ। ਜਿੱਥੇ ਮੈਂ ਸੰਸਾਰ ਦੇ ਉਧਾਰ ਹਿੱਤ ਕਾਰਜ ਕੀਤੇ ਨੇ, ਪੰਦਰਾਂ ਸੌ ਇੱਕੀ ਵਿੱਚ ਆ ਕੇ ਮੈਂ ਆਪਣੀ ਮਾਂ ਦੀ ਸੇਵਾ ਕੀਤੀ ਹੈ। ਵੱਡੀ ਉਮਰੇ ਗੁਰੂ ਨਾਨਕ ਸਾਹਿਬ ਆਪਣੇ ਮਾਤਾ ਪਿਤਾ ਦੀ ਵੀ ਸੇਵਾ ਕਰ ਰਹੇ ਨੇ। ਗੁਰੂ ਨਾਨਕ ਨੇ ਧਰਮ ਦਾ ਇੱਕ ਪੈਰ ਨਹੀਂ ਰਹਿਣ ਦਿੱਤਾ, ਧਰਮ ਨੂੰ ਸਾਬਤ ਕੀਤਾ, ਚਾਰੇ ਪੈਰਾਂ ਤੇ ਖਲੋਇਆ। ਜਿੱਥੇ ਧਰਮ ਦਾ ਜੀਵਨ ਜ਼ਰੂਰੀ ਹੈ ਉੱਥੇ ਗ੍ਰਸਤ ਜੀਵਨ ਨੂੰ ਵੀ ਬਰਾਬਰ ਰੱਖਿਆ, ਕਿਉਂਕਿ ਗੁਰੂ ਨਾਨਕ ਸਾਹਿਬ ਆਖਦੇ ਨੇ ਜੇ ਰੱਬ ਪਾਉਣਾ ਹੈ ਤੇ ਗ੍ਰਸਤ ਜੀਵਨ ਵਿੱਚ ਰਹਿੰਦਿਆਂ ਰੱਬ ਪਾ, ਤੇਰੇ ਕੋਲ ਸੰਤੋਖ ਹੋਣਾ ਚਾਹੀਦਾ ਹੈ। ਹੁਣ ਪੰਡਤ ਹਰਦਿਆਲ ਜੀ ਹੈਰਾਨ ਹੋ ਗਏ। ਗੁਰੂ ਸਾਹਿਬ ਕਹਿੰਦੇ ਪੰਡਤ ਜੀ ਗੱਲ ਇਹ ਵੇ ਵੀ ਜੰਜੂ ਜਿਹੜਾ ਤੇਰਾ ਏ ਇਹ ਤੇ ਸੰਸਾਰੀ ਹੈ, ਅਸੀਂ ਤੇ ਨਿਰੰਕਾਰੀ ਜੀਵਨ ਲੈ ਕੇ ਆਏ ਹਾਂ। ਤੇ ਸੰਗਤ ਨੇ ਪੁੱਛਣਾ ਕੀਤਾ ਵੀ ਗੁਰੂ ਨਾਨਕ ਨੇ ਜੰਜੂ ਕਿਉਂ ਨਹੀਂ ਪਹਿਨਿਆ? ਮੈਂ ਕਿਹਾ ਗੁਰੂ ਨਾਨਕ ਦੀ ਬਾਣੀ ਪੜ੍ਹੋ, ਗੁਰੂ ਨਾਨਕ ਸਾਹਿਬ ਕੀ ਆਖਦੇ ਨੇ? ਉਹਨਾਂ ਬਚਨ ਕੀਤਾ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਕਹਿੰਦੇ ਪਾ ਦੇ, ਮੈਂ ਮਨਾ ਥੋੜੀ ਕੀਤਾ, ਪਰ ਮੈਨੂੰ ਆਹ ਜਨੇਊ ਚਾਹੀਦਾ, ਤਨ ਦਾ ਜਨੇਊ ਨਹੀਂ, ਮੈਨੂੰ ਆਤਮਾ ਦਾ ਚਾਹੀਦਾ। ਇਹ ਜਨੇਊ ਜੀ ਕਾ, ਜਿੰਦ ਦਾ ਜਨੇਊ ਦੇ ਮੈਨੂੰ, ਹਈ ਹੈਗਾ ਏ ਤਾਂ ਪਾਂਡੇ ਘੱਤ ਹੁਣੇ ਪਾ ਮੇਰੇ। ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਨਾ ਟੁੱਟਣਾ ਏ ਨਾ ਮੈਲਾ ਹੋਣਾ, ਨਾ ਸੜਨਾ ਏ, ਨਾ ਕੋਈ ਚੋਰੀ ਕਰ ਸਕਦਾ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੈ ਪਾਏ, ਉਹ ਤੇ ਧੰਨਤਾ ਦਾ ਪਾਤਰ ਹੋ ਜਾਵੇਗਾ ਜਿਹੜਾ ਇਹਨੂੰ ਪਹਿਨ ਲਵੇਗਾ। ਪਰ ਸਤਿਗੁਰੂ ਆਖਣ ਲੱਗੇ ਕਹਿੰਦੇ ਭਾਈ ਜਿਹੜਾ ਤੇਰਾ ਜੰਜੂ ਹੈ ਇਹ ਤੇ ਚਾਰ ਕੌਡੀਆਂ ਦੇ ਨਾਲ ਖਰੀਦਿਆ ਹੋਇਆ ਨਾ ਧਾਗਾ, ਚੌਂਕੜ ਮੁੱਲ ਅਣਾਇਆ ਬਹਿ ਚੌਂਕੇ ਪਾਇਆ, ਤੇ ਤੂੰ ਚੌਂਕੇ ਤੇ ਬਿਠਾ ਕੇ ਮੈਨੂੰ ਪਾ ਦੇਣਾ ਹੈ। ਪਰ ਗੱਲ ਇਹ ਨਹੀਂ ਹੈ, ਗੱਲ ਤਾਂ ਇਹ ਤੋਂ ਅਗਲੀ ਹੈ ਵੀ ਜਦੋਂ ਜੰਜੂ ਪਾਉਣਾ ਹੈ ਤੈਂ, ਜੰਜੂ ਪਾਉਣ ਤੋਂ ਬਾਅਦ ਤੂੰ ਮੇਰੇ ਕੰਨ ਕੋਲ ਆ ਕੇ ਇੱਕ ਗੱਲ ਕਹਿਣੀ ਹੈ। ਜਿਹੜਾ ਮੇਰਾ ਤੇਰੇ ਨਾਲ ਜਿਹੜਾ ਰੌਲਾ ਹੈ, ਰੌਲਾ ਆਪਣਾ ਉਸ ਗੱਲ ਦੇ ਉੱਪਰ ਹੈ, ਗੱਲ ਤੇਰੇ ਇਹ ਜੰਜੂ ਦੇ ਨਾਲ ਵੀ ਨਹੀਂ ਹੈ। ਚੌਂਕੜ ਮੁੱਲ ਅਣਾਇਆ ਬਹਿ ਚੌਂਕੇ ਪਾਇਆ, ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥੀਆ। ਜੰਜੂ ਪਾਉਣ ਤੋਂ ਬਾਅਦ ਤੂੰ ਮੇਰੇ ਕੰਨ ਦੇ ਵਿੱਚ ਆ ਕੇ ਆਖਣਾ ਅੱਜ ਤੋਂ ਬਾਅਦ ਤੇਰਾ ਗੁਰੂ ਬ੍ਰਾਹਮਣ ਹੈ। ਜਨਮ ਤੋਂ ਲੈ ਕੇ ਮ੍ਰਿਤਕ ਤੱਕ ਦੇ ਸਾਰੀਆਂ ਰਸਮਾਂ ਬ੍ਰਾਹਮਣ ਦੇ ਹੱਥ ਆ ਗਈਆਂ। ਤੇ ਕਹਿੰਦੇ ਅਸੀਂ ਤੇ ਭਗਤੀ ਦੇ ਮਾਰਗ ਤੇ ਐ, ਬਾਹਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰ। ਮੰਨਿਆ ਤੂੰ ਜਗਤ ਗੁਰੂ ਹੋ ਸਕਦਾ ਪਰ ਭਗਤਾਂ ਦਾ ਗੁਰੂ ਨਹੀਂ ਹੋ ਸਕਦਾ, ਕਿਉਂਕਿ ਭਗਤ ਤੇ ਪਰਮੇਸ਼ਰ ਦੀ ਭਗਤੀ ਵਿੱਚ ਰਤੇ ਹੋਏ ਨੇ, ਉਹ ਤੇਰੇ ਪਖੰਡ ਦੇ ਵਿੱਚ ਰਤੇ ਨਹੀਂ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਉਸ ਵਕਤ ਪੰਡਤ ਹਰਦਿਆਲ ਜੀ ਨੂੰ ਇਨਕਾਰ ਕਰ ਦਿੱਤਾ, ਅਸੀਂ ਤੇਰਾ ਜੰਜੂ ਨਹੀਂ ਧਾਰਨ ਕਰਾਂਗੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਉਜਾਲਾ ਹੀ ਉਜਾਲਾ ਕੀਤਾ, ਚਾਨਣ ਹੀ ਚਾਨਣ ਕੀਤਾ। ਹੁਣ ਜਿਵੇਂ ਗੁਰੂ ਨਾਨਕ ਸਾਹਿਬ ਨੇ ਚਾਨਣ ਵੰਡਿਆ ਏ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਚੌਦਾਂ ਸੌ ਉਣਹੱਤਰ ਵਿੱਚ ਅਵਤਾਰ ਧਾਰਿਆ, ਅੱਜ ਤੋਂ ਪੰਜ ਸੌ ਪਚਵੰਜਾ ਸਾਲ ਪਹਿਲਾਂ। ਪੰਜ ਸੌ ਪਚਵੰਜਾ ਸਾਲ ਪਹਿਲਾਂ ਸਤਿਗੁਰੂ ਨੇ ਅਵਤਾਰ ਧਾਰਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਤਲਵੰਡੀ ਤੋਂ ਤੁਰੇ ਨੇ, ਤਲਵੰਡੀ ਤੋਂ ਚੂਹੜਕਾਣੇ ਮੰਡੀ ਵਿੱਚ ਜਾ ਕੇ ਵਪਾਰ ਕੀਤਾ, ਉੱਥੋਂ ਸੁਲਤਾਨਪੁਰ ਲੋਧੀ ਆ ਗਏ, ਮੋਦੀ ਖਾਨੇ ਦੇ ਵਿੱਚ ਨੌਕਰੀ ਕੀਤੀ। ਤੇ ਮੋਦੀ ਖਾਨੇ ਦੇ ਵਿੱਚ ਨੌਕਰੀ ਕਰਦਿਆਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਉਹਨਾਂ ਦਾ ਵਿਵਾਹ ਹੋਇਆ ਬੀਬੀ ਸੁਲੱਖਣੀ ਜੀ ਨਾਲ, ਤੇ ਗੁਰੂ ਨਾਨਕ ਸਾਹਿਬ ਦੇ ਘਰ ਦੋ ਸਾਹਿਬਜ਼ਾਦਿਆਂ ਨੇ ਜਨਮ ਲਿਆ, ਬਾਬਾ ਸ੍ਰੀ ਚੰਦ ਜੀ ਔਰ ਬਾਬਾ ਲਖਮੀ ਦਾਸ ਜੀ। ਇੱਥੇ ਜ਼ਰੂਰ ਧਿਆਨ ਰੱਖਿਓ, ਗੁਰੂ ਨਾਨਕ ਸਾਹਿਬ ਦਾ ਵਿਵਾਹ ਕਿੱਥੇ ਹੋਇਆ। ਪਹਿਲਾਂ ਤਾਂ ਮੈਂ ਦੱਸਿਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਅਵਤਾਰ ਧਾਰਿਆ ਰਾਏ ਭੋਏ ਦੀ ਤਲਵੰਡੀ, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ। ਦੂਜਾ ਗੁਰੂ ਨਾਨਕ ਸਾਹਿਬ ਦਾ ਜਿਹੜਾ ਵਿਵਾਹ ਹੋਇਆ ਏ, ਗੁਰੂ ਨਾਨਕ ਦੀ ਜਿਹੜੀ ਜੰਝ ਉੱਠੀ ਹੈ ਉਹ ਤਲਵੰਡੀ ਤੋਂ ਨਹੀਂ ਉੱਠੀ, ਗੁਰੂ ਨਾਨਕ ਦੀ ਜੰਝ ਉੱਠੀ ਹੈ ਸੁਲਤਾਨਪੁਰ ਲੋਧੀ ਤੋਂ, ਜਿੱਥੇ ਬੇਬੇ ਨਾਨਕੀ ਦੇ ਘਰ ਰਹਿੰਦੇ ਸੀ ਤੇ ਮੋਦੀ ਖਾਨੇ ਵਿੱਚ ਨੌਕਰੀ ਕਰਦੇ। ਤੇ ਗੁਰੂ ਨਾਨਕ ਸਾਹਿਬ ਦਾ ਵਿਵਾਹ ਜਿਹੜਾ ਹੋਇਆ ਏ ਉਹ ਪੱਖੋ ਕੇ ਰੰਧਾਵੇ ਹੋਇਆ।
ਹੁਣ ਪੱਖੋ ਕੇ ਰੰਧਾਵੇ ਵਿਵਾਹ ਹੋਇਆ ਹੈ, ਪਰ ਜਿਹੜੇ ਗੁਰੂ ਨਾਨਕ ਸਾਹਿਬ ਦਾ ਸ਼ਾਦੀ ਦਾ ਕਾਰਜ ਜੋ ਮਰਿਆਦਾ ਨਿਭਾਈ ਗਈ ਹੈ, ਉਹ ਪਿੰਡ ਬਟਾਲੇ ਵਿੱਚ ਨਿਭਾਈ ਗਈ ਹੈ। ਜਿਹੜਾ ਉਹ ਪਰਿਵਾਰ ਹੈ, ਉਹ ਪੱਖੋ ਕੇ ਰੰਧਾਵੇ ਦਾ ਪਰਿਵਾਰ ਹੈ, ਮੂਲ ਚੰਦ ਜੀ ਦਾ। ਪਰ ਬੀਬੀ ਸੁਲੱਖਣੀ ਨਾਲ ਜਿਹੜਾ ਵਿਵਾਹ ਹੋਇਆ ਹੈ, ਉਹ ਪਿੰਡ ਬਟਾਲੇ ਵਿੱਚ ਹੋਇਆ, ਜਿੱਥੇ ਗੁਰਦੁਆਰਾ ਕੰਧ ਸਾਹਿਬ ਸੁਸ਼ੋਭਿਤ ਹੈ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਅਗੰਮੀ ਜੋਤ ਨੂੰ ਵੇਖਣਾ ਸੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਬਟਾਲੇ ਪਹੁੰਚੇ ਤੇ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਉਸ ਵਕਤ ਜਿਹੜੇ ਕੁਝ ਧਰਮ ਦੇ ਆਗੂ ਬਣੇ ਹੋਏ ਲੋਕ ਸਨ, ਉਹਨਾਂ ਨੇ ਵੇਖਿਆ ਵੀ ਜਦੋਂ ਤੋਂ ਗੁਰੂ ਨਾਨਕ ਸਾਹਿਬ ਜਗਤ ਵਿੱਚ ਆਏ ਨੇ, ਗੁਰੂ ਨਾਨਕ ਨੇ ਜਗਤ ਨੂੰ ਪ੍ਰਕਾਸ਼ ਇੰਨਾ ਦੇ ਦਿੱਤਾ ਏ, ਲੋਕਾਂ ਨੂੰ ਸਾਡਾ ਹਨੇਰਾ ਹੁਣ ਚੰਗਾ ਨਹੀਂ ਲੱਗਦਾ। ਜੋ ਅਸੀਂ ਜਾਲ ਬੁਣਿਆ ਸੀ ਭਰਮਾਂ ਦਾ, ਵਹਿਮਾਂ ਦਾ, ਪਖੰਡ ਦਾ, ਗੁਰੂ ਨਾਨਕ ਨੇ ਜਾਲ ਉਧੇੜ ਦਿੱਤਾ ਏ। ਹੁਣ ਚਾਨਣ ਹੀ ਚਾਨਣ ਹੋ ਗਿਆ, ਬੰਧਨ ਟੁੱਟ ਗਏ ਨੇ ਲੋਕਾਂ ਦੇ। ਕੀ ਕਰੀਏ, ਸਾਡੀ ਆਮਦਨੀ ਨੂੰ ਸੱਟ ਵੱਜ ਰਹੀ ਹੈ। ਜਦੋਂ ਤੋਂ ਬਾਬਾ ਨਾਨਕ ਆਇਆ, ਲੋਕੀ ਸਾਡੇ ਕੋਲ ਆਉਣਾ ਘਟ ਗਏ, ਪਖੰਡ ਕਰਨਾ ਘੱਟ ਦਿੱਤਾ ਲੋਕਾਂ ਨੇ। ਤੇ ਜਦੋਂ ਕਿਸੇ ਦੀ ਆਮਦਨ ਬੰਦ ਹੋਵੇ ਨੇ ਤੇ ਉਹਦੀ ਚੀਕਾਂ ਨਿਕਲਦੀਆਂ ਨੇ, ਗੱਜ ਕੇ ਆਖੋ ਸਤਨਾਮ। ਉਹ ਕਹਿੰਦੇ ਬਾਬੇ ਨਾਨਕ ਦੀ ਆਵਾਜ਼ ਨੂੰ ਬੰਦ ਕਰਾਓ। ਕੀ ਕੀਤਾ ਜਾਵੇ? ਗੁਰੂ ਨਾਨਕ ਦੇਵ ਮਹਾਰਾਜ ਜਦੋਂ ਬਾਬਾ ਸ੍ਰੀ ਚੰਦ ਜੀ ਔਰ ਬਾਬਾ ਲਖਮੀ ਦਾਸ ਜੀ, ਇਹ ਯਾਦ ਰੱਖਣਾ ਵੀ ਬਾਬਾ ਸ੍ਰੀ ਚੰਦ ਜੀ ਔਰ ਬਾਬਾ ਲਖਮੀ ਦਾਸ ਜੀ ਦਾ ਜੋ ਜਨਮ ਹੋਇਆ ਏ, ਉਹ ਸੁਲਤਾਨਪੁਰ ਲੋਧੀ ਚ ਹੋਇਆ। ਇਹ ਧਿਆਨ ਰੱਖਿਓ ਵੀ ਬਾਬਾ ਸ੍ਰੀ ਚੰਦ ਜੀ ਤੇ ਲਖਮੀ ਦਾਸ ਜੀ ਦਾ ਜਨਮ ਸੁਲਤਾਨਪੁਰ ਲੋਧੀ, ਉਹਨਾਂ ਦਾ ਜਨਮ ਸਥਾਨ ਅਲੱਗ ਹੈ ਤੇ ਬੇਬੇ ਨਾਨਕੀ ਦਾ ਘਰ ਅਲੱਗ ਹੈ। ਪੰਦਰਾਂ ਸੌ ਸੱਤ ਆਇਆ ਜਦੋਂ ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ ਜੀ ਥੋੜੇ ਜਿਹੇ ਹੋਣਹਾਰ ਹੋ ਗਏ, ਵੀ ਥੋੜੀ ਸੁਰਤ ਸੰਭਲ ਗਈ, ਬਾਲ ਉਮਰ ਦੇ ਵਿੱਚੋਂ ਲੰਘ ਗਏ। ਉਸ ਵਕਤ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਇਸ ਜਗਤ ਦੇ ਉਧਾਰ ਬਾਬਤ ਸਤਿਗੁਰੂ ਸੱਚੇ ਪਾਤਸ਼ਾਹ ਨੇ ਫਿਰ ਉਦਾਸੀਆਂ ਆਰੰਭ ਕੀਤੀਆਂ। ਗੁਰੂ ਨਾਨਕ ਦੇਵ ਜੀ ਨੇ ਤਿੰਨ ਉਦਾਸੀਆਂ ਕੀਤੀਆਂ ਨੇ। ਕੁਝ ਇਤਿਹਾਸਕ ਸਰੋਤ ਚਾਰ ਦਾ ਜ਼ਿਕਰ ਕਰਦੇ ਨੇ, ਪਰ ਤਿੰਨ ਵਧੀਕ ਪ੍ਰਚਲਿਤ ਨੇ। ਗੁਰੂ ਨਾਨਕ ਸਾਹਿਬ ਦੀ ਪਹਿਲੀ ਉਦਾਸੀ ਸੀ ਜਿਹੜੀ ਅੱਠ ਸਾਲਾਂ ਦੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਤੋਂ ਤੁਰੇ ਲਾਹੌਰ, ਲਾਹੌਰ ਤੋਂ ਤਲਵੰਡੀ ਪਹੁੰਚੇ, ਤਲਵੰਡੀ ਤੋਂ ਸੈਦਪੁਰ ਭਾਈ ਲਾਲੋ ਦੇ ਘਰ ਗਏ, ਉੱਥੋਂ ਹਰਿਦੁਆਰ ਪਹੁੰਚੇ, ਹਰਿਦੁਆਰ ਤੋਂ ਗੋਰਖਮਤਾ ਅਯੁੱਧਿਆ ਹੁੰਦੇ ਹੋਏ ਪਟਨਾ ਸਾਹਿਬ ਬਿਹਾਰ, ਇਹ ਸਾਰਾ ਇਲਾਕਾ ਗੁਰੂ ਨਾਨਕ ਸਾਹਿਬ ਗਏ। ਸ਼੍ਰੀ ਲੰਕਾ ਤੱਕ ਗਏ ਗੁਰੂ ਨਾਨਕ ਦੇਵ ਜੀ ਮਹਾਰਾਜ। ਹਿੰਦੁਸਤਾਨ ਦੇ ਜਿੰਨੇ ਧਾਰਮਿਕ ਤੀਰਥ ਸਥਾਨ ਨੇ, ਇਹਨਾਂ ਸਭਨਾਂ ਦੇ ਉੱਪਰ ਗੁਰੂ ਨਾਨਕ ਨੇ ਚਰਨ ਪਾਏ ਨੇ। ਔਰ ਸਭੇ ਸਥਾਨਾਂ ਤੇ ਜਾ ਕੇ ਗੁਰੂ ਨਾਨਕ ਦੇਵ ਨੇ ਲੋਕਾਂ ਨੂੰ ਪੱਥਰ ਪੂਜਾ ਤੋਂ, ਵਹਿਮਾਂ ਭਰਮਾਂ ਤੋਂ ਸੁਚੇਤ ਕੀਤਾ ਤੇ ਪਰਮੇਸ਼ਰ ਦੀ ਪ੍ਰੇਮਾ ਭਗਤੀ ਦਾ ਉਪਦੇਸ਼ ਦਿੱਤਾ।
ਅੱਠ ਸਾਲ ਦੇ ਵਿੱਚ ਦੇਸ਼ ਦਾ ਪੂਰਾ ਭ੍ਰਮਣ ਕੀਤਾ ਤੇ ਵਾਪਸ ਗੁਰੂ ਨਾਨਕ ਸਾਹਿਬ ਸੁਲਤਾਨਪੁਰ ਆ ਗਏ। ਜਦੋਂ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਪਹੁੰਚੇ, ਹੁਣ ਸੁਲਤਾਨਪੁਰ ਆਏ, ਪਹਿਲੀ ਉਦਾਸੀ ਸੀ ਤੇ ਗੁਰੂ ਨਾਨਕ ਦੇਵ ਜੀ ਇੱਥੇ ਕੁਝ ਦਿਨ ਰੁਕੇ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ ਸੀ ਵੀ ਪਾਤਸ਼ਾਹ ਵੀ ਹੁਣ ਤਲਵੰਡੀ ਵੱਲ ਚੱਲੀਏ, ਤੇ ਸਤਿਗੁਰੂ ਨੇ ਆਖਣਾ ਕੀਤਾ ਵੀ ਜਿਵੇਂ ਕਰਤਾਰ ਦੀ ਰਜ਼ਾ ਹੈ। ਬੇਬੇ ਨਾਨਕੀ ਨੇ ਬੇਨਤੀ ਕੀਤੀ ਪਾਤਸ਼ਾਹ ਨੂੰ, ਪਾਤਸ਼ਾਹ ਕੁਝ ਦਿਨ ਹੋਰ ਸਾਡੇ ਕੋਲ ਰੁਕਿਓ। ਗੁਰੂ ਨਾਨਕ ਸਾਹਿਬ ਦਾ ਆਪਣੀ ਭੈਣ ਨਾਲ ਬੜਾ ਪ੍ਰੇਮ ਹੈ। ਬੇਬੇ ਨਾਨਕੀ ਦੇ ਘਰ ਵਿੱਚ ਕੋਈ ਸੰਤਾਨ ਨਹੀਂ ਸੀ। ਬੇਬੇ ਨਾਨਕੀ ਦੇ ਘਰ ਦੇ ਵਿੱਚ ਕੋਈ ਬਾਲ ਬੱਚਾ ਨਹੀਂ। ਉਹਨਾਂ ਦਾ ਜਿੰਨਾ ਵੀ ਸਨੇਹ ਹੈ ਗੁਰੂ ਨਾਨਕ ਨਾਲ ਹੀ ਹੈ। ਤੇ ਕਹਿੰਦੇ ਜਦੋਂ ਗੁਰੂ ਨਾਨਕ ਉਦਾਸੀ ਤੋਂ ਆਏ, ਬੇਬੇ ਨਾਨਕੀ ਬੜੀ ਪ੍ਰਸੰਨ ਹੋਈ ਤੇ ਬੇਨਤੀ ਕੀਤੀ ਵੀ ਕੁਝ ਦਿਨ ਰੁਕਿਓ ਹੁਣ। ਬੇਬੇ ਨਾਨਕੀ ਵੀ ਆਤਮਦਰਸ਼ੀ ਹੈ ਤੇ ਗੁਰੂ ਨਾਨਕ ਤੇ ਅੰਤਰਜਾਮੀ ਹੈ, ਕਿਉਂਕਿ ਪਤਾ ਸੀ ਬੇਬੇ ਨਾਨਕੀ ਨੂੰ ਵੀ ਹੁਣ ਕਰਤਾਰ ਦਾ ਸੱਦਾ ਆ ਗਿਆ। ਤਿੰਨ ਦਿਨਾਂ ਦੇ ਫਰਕ ਨਾਲ ਬੇਬੇ ਨਾਨਕੀ ਔਰ ਭਾਈ ਜੈ ਰਾਮ ਜੀ ਸੰਸਾਰ ਤੋਂ ਚਲੇ ਗਏ। ਜਦੋਂ ਪਹਿਲੀ ਉਦਾਸੀ ਤੋਂ ਗੁਰੂ ਨਾਨਕ ਦੇਵ ਜੀ ਆਏ ਨੇ, ਬੇਬੇ ਨਾਨਕੀ ਚਲਾਣਾ ਕਰ ਗਏ, ਭਾਈਆ ਜੈ ਰਾਮ ਵੀ ਸੰਸਾਰ ਤੋਂ ਚਲਿਆ ਗਿਆ। ਉਹਨਾਂ ਦੀਆਂ ਜਿੰਨੀਆਂ ਅੰਤਮ ਰਸਮਾਂ ਸਨ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਕੀਤੀਆਂ। ਜਿਵੇਂ ਮਾਤਾ ਪਿਤਾ ਦਾ ਅਦਬ ਕਰੀਦਾ, ਐਦਾਂ ਬੇਬੇ ਨਾਨਕੀ ਔਰ ਭਾਈਆ ਜੈ ਰਾਮ ਦਾ ਅਦਬ ਕੀਤਾ। ਇੱਥੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਆਪਣੇ ਪਿੰਡ ਪਹੁੰਚੇ ਤਲਵੰਡੀ। ਇਹਨਾਂ ਦਿਨਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਕੋਲ ਇੱਕ ਦੋਧਾ ਖੱਤਰੀ ਆਇਆ ਤੇ ਉਹਨੇ ਆ ਕੇ ਬੇਨਤੀ ਕੀਤੀ, ਪਾਤਸ਼ਾਹ ਰਾਵੀ ਦੇ ਕੰਢੇ ਕੁਝ ਜਗ੍ਹਾ ਹੈ ਮੇਰੀ, ਤੇ ਮਨ ਦੇ ਵਿੱਚ ਫੁਰਨਾ ਹੈ ਇਸ ਜਗ੍ਹਾ ਦੇ ਉੱਪਰ ਇੱਕ ਨਗਰ ਵਸਾਵਾਂ। ਹੁਣ ਦੋਧਾ ਖੱਤਰੀ ਗੁਰੂ ਨਾਨਕ ਦੀ ਅਜ਼ਮਤ ਨੂੰ ਜਾਣਦਾ ਹੈ, ਦੋਧਾ ਖੱਤਰੀ ਗੁਰੂ ਨਾਨਕ ਦੀ ਇਲਾਹੀ ਕਿਰਪਾ ਨੂੰ ਜਾਣਦਾ ਏ। ਉਹਨੇ ਬੇਨਤੀ ਕੀਤੀ, ਪਾਤਸ਼ਾਹ ਰਾਵੀ ਦੇ ਕੰਢੇ ਕੁਝ ਜਗ੍ਹਾ ਏ ਤੇ ਫੁਰਨਾ ਮਨ ਦੇ ਵਿੱਚ ਮੈਂ ਇੱਕ ਨਗਰ ਵਸਾਵਾਂ, ਤੇ ਨਗਰ ਵਸਾਵਾਂ ਨਾਨਕਪੁਰਾ। ਮੇਰੇ ਨਾਨਕ ਦੀ ਯਾਦ ਦੇ ਵਿੱਚ, ਮੇਰੇ ਨਾਨਕ ਦੀ ਕਿਰਪਾ ਦੇ ਵਿੱਚ ਨਗਰ ਵਸੇ। ਗੁਰੂ ਨਾਨਕ ਸਾਹਿਬ ਮੁਸਕਰਾ ਪਏ, ਆਖਣ ਲੱਗੇ, ਦੋਧਿਆ ਇਹ ਦੱਸ ਨਾਨਕ ਕਿਹਦਾ ਏ? ਕਹਿੰਦੇ ਨਾਨਕ ਤੇ ਕਰਤਾਰ ਦਾ ਏ। ਕਹਿੰਦੇ ਨਾਨਕ ਗੱਲ ਕਿਹਦੀ ਕਰਦਾ ਏ? ਕਹਿੰਦੇ ਕਰਤਾਰ ਦੀ ਕਰਦਾ ਏ। ਇਹ ਜਿਹੜੀ ਬਖਸ਼ਿਸ਼ ਹੋਈ ਹੈ, ਤੈਨੂੰ ਭੂਮੀ ਮਿਲੀ ਹੈ, ਇਹ ਕਿਹਨੇ ਦਿੱਤੀ ਹੈ? ਕਹਿੰਦੇ ਕਰਤਾਰ ਨੇ ਦਿੱਤੀ। ਕਹਿੰਦੇ ਦੋਧਿਆ ਫਿਰ ਨਗਰ ਵਸੇਗਾ, ਪਰ ਨਗਰ ਨਾਨਕਪੁਰਾ ਨਹੀਂ, ਨਗਰ ਵਸੇਗਾ ਕਰਤਾਰਪੁਰਾ। ਗੱਜ ਕੇ ਆਖੋ ਸਤਨਾਮ। ਇਹ ਕਰਤਾਰਪੁਰ ਸਾਹਿਬ ਉਦੋਂ ਨੀਂਹ ਰੱਖੀ ਹੈ। ਪਹਿਲੀ ਉਦਾਸੀ ਤੋਂ ਆ ਕੇ ਪੰਦਰਾਂ ਸੌ ਪੰਦਰਾਂ ਦਾ ਅਖੀਰ ਤੇ ਸੋਲਾਂ ਦੇ ਆਰੰਭ ਦੇ ਵਿੱਚ ਕਰਤਾਰਪੁਰ ਸਾਹਿਬ ਦੀ ਨੀਂਹ ਰੱਖ ਦਿੱਤੀ।
ਔਰ ਇਸੇ ਕਰਤਾਰਪੁਰ ਤੋਂ ਫਿਰ ਗੁਰੂ ਨਾਨਕ ਸਾਹਿਬ ਨੇ ਦੂਜੀ ਉਦਾਸੀ ਆਰੰਭ ਕੀਤੀ। ਦੂਜੀ ਉਦਾਸੀ ਦੇ ਉੱਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਮੇਰ ਪਰਬਤ ਗਏ। ਯਾਦ ਰੱਖਿਓ, ਪਹਿਲੀ ਉਦਾਸੀ ਅੱਠ ਸਾਲਾਂ 'ਚ ਪੂਰੀ ਕੀਤੀ, ਦੂਜੀ ਉਦਾਸੀ ਇੱਕ ਸਾਲ 'ਚ ਪੂਰੀ ਕੀਤੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਰਤਾਰਪੁਰ ਸਾਹਿਬ ਤੋਂ ਤੁਰੇ, ਇੱਥੋਂ ਸਿਆਲਕੋਟ ਜੰਮੂ ਹੁੰਦੇ ਹੋਏ ਵੈਸ਼ਨੋ ਦੇਵੀ ਗਏ, ਅਮਰਨਾਥ ਗਏ। ਅਮਰਨਾਥ ਤੋਂ ਸੁਮੇਰ ਪਰਬਤ, ਉੱਥੋਂ ਕੈਲਾਸ਼ ਪਰਬਤ, ਕੈਲਾਸ਼ ਪਰਬਤ ਤੋਂ ਤਿੱਬਤ ਦਾ ਇਲਾਕਾ। ਇਹ ਪੂਰੇ ਇਲਾਕੇ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਸਿੱਧਾਂ ਤੇ ਜੋਗੀਆਂ ਨੂੰ ਉਪਦੇਸ਼ ਦਿੱਤਾ। ਔਰ ਗੁਰੂ ਨਾਨਕ ਦਾ ਉਪਦੇਸ਼ ਕੀ ਹੈ ਕਿ ਭਾਈ ਜਿਹੜਾ ਪਰਮੇਸ਼ਰ ਲੱਭਣ ਵਾਸਤੇ ਤੁਸੀਂ ਪਹਾੜਾਂ ਤੇ ਆ ਕੇ ਬੈਠੇ ਹੋ, ਜੰਗਲਾਂ 'ਚ ਵਾਸ ਕਰ ਲਿਆ ਏ, ਇਹ ਪਰਮੇਸ਼ਰ ਤੇ ਤੁਹਾਡੇ ਘਰ ਦੇ ਵਿੱਚ ਵੀ ਹੈ। ਜਿਹੜਾ ਪਰਮੇਸ਼ਰ ਤੁਹਾਨੂੰ ਜੰਗਲਾਂ ਵਿੱਚ ਮਿਲਣਾ, ਇਹ ਗ੍ਰਸਤ ਜੀਵਨ ਵਿੱਚ ਰਹਿੰਦਿਆਂ ਵੀ ਮਿਲ ਸਕਦਾ ਹੈ। ਪਰਮੇਸ਼ਰ ਤੇ ਹਰ ਜਗ੍ਹਾ ਹਾਜ਼ਰ ਨਾਜ਼ਰ ਹੈ। ਇਸ ਕਰਕੇ ਆਪਣਾ ਘਰ-ਬਾਰ ਛੱਡ ਕੇ, ਗ੍ਰਸਤ ਮਾਰਗ ਨੂੰ ਛੱਡ ਕੇ ਇਹ ਜਿਹੜਾ ਜੋਗ ਮਤ ਤੁਸੀਂ ਧਾਰਨ ਕੀਤਾ, ਇਹ ਸਹੀ ਨਹੀਂ ਹੈ। ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਕੀਤਾ ਤੇ ਵਾਪਸ ਕਸ਼ਮੀਰ ਹੁੰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਤਾਰਪੁਰ ਸਾਹਿਬ ਆ ਗਏ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਕ ਸਾਲ ਕਰਤਾਰਪੁਰ ਰੁਕੇ ਤੇ ਇੱਥੋਂ ਫਿਰ ਤੀਜੀ ਉਦਾਸੀ ਆਰੰਭ ਕੀਤੀ, ਜਿਹੜੀ ਉਦਾਸੀ ਤਿੰਨ ਸਾਲਾਂ ਦੀ ਹੈ। ਔਰ ਇਹ ਉਦਾਸੀ ਕੀਤੀ ਗੁਰੂ ਨਾਨਕ ਸਾਹਿਬ ਨੇ ਮੁਸਲਮਾਨੀ ਦੇਸ਼ਾਂ ਦੀ, ਇਸਲਾਮ ਦੇ ਦੇਸ਼ਾਂ ਦੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਰਤਾਰਪੁਰ ਸਾਹਿਬ ਤੋਂ ਤੁਰੇ, ਇੱਥੋਂ ਅਫਗਾਨਿਸਤਾਨ, ਬਲੋਚਿਸਤਾਨ, ਈਰਾਨ, ਇਰਾਕ ਹੁੰਦੇ ਹੋਏ ਸਾਊਦੀ ਅਰਬ 'ਚ ਪ੍ਰਵੇਸ਼ ਕੀਤਾ ਗੁਰੂ ਨਾਨਕ ਦੇਵ ਜੀ। ਔਰ ਸਾਊਦੀ ਅਰਬ ਦੇ ਵੱਡੇ ਸ਼ਹਿਰ ਬਗਦਾਦ, ਕਰਬਲਾ, ਬਸਰਾ, ਮੱਕਾ, ਮਦੀਨਾ, ਇਹ ਸਾਰੇ ਸ਼ਹਿਰਾਂ ਵਿੱਚ ਗੁਰੂ ਨਾਨਕ ਸਾਹਿਬ ਨੇ ਸਤਨਾਮ ਦਾ ਹੋਕਾ ਦਿੱਤਾ। ਔਰ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ ਨੇ, ਉਹਨਾਂ ਦਾ ਉਪਦੇਸ਼ ਇੱਕ ਹੈ ਕਿ ਪਰਮੇਸ਼ਰ ਇੱਕ ਇਮਾਰਤ ਵਿੱਚ ਕੈਦ ਨਹੀਂ ਹੈ। ਜਿਹੜਾ ਪਰਮੇਸ਼ਰ ਮੱਕੇ ਵਿੱਚ ਹੈ, ਉਹ ਪਰਮੇਸ਼ਰ ਪੰਜਾਬ ਦੇ ਵਿੱਚ ਵੀ ਹੈ। ਜਿਹੜਾ ਪੰਜਾਬ ਦੇ ਵਿੱਚ ਹੈ, ਉਹ ਈਰਾਨ ਦੇ ਵਿੱਚ ਵੀ ਹੈ। ਜਿਹੜਾ ਪਰਮੇਸ਼ਰ ਇੱਥੇ ਹੈ, ਉਹ ਮੇਰੇ ਘਰ ਦੇ ਵਿੱਚ ਵੀ ਹੈ। ਪਰਮੇਸ਼ਰ ਜਗ੍ਹਾ ਜਗ੍ਹਾ ਜ਼ਰੇ ਜ਼ਰੇ ਦੇ ਵਿੱਚ ਵਿਆਪਕ ਹੈ। ਪਰਮੇਸ਼ਰ ਇੱਕ ਜਗ੍ਹਾ ਕੈਦ ਨਹੀਂ ਹੋਇਆ ਵੀ ਅਸੀਂ ਆਖੀਏ ਵੀ ਪਰਮੇਸ਼ਰ ਕੱਲਾ ਇੱਥੇ ਮੱਕੇ ਸ਼ਹਿਰ ਦੇ ਵਿੱਚ। ਬੜੀ ਵਾਰ ਸੰਗਤ ਸਵਾਲ ਕਰਦੀ ਹੈ, ਗੁਰੂ ਨਾਨਕ ਸਾਹਿਬ ਨੇ ਮੱਕਾ ਘੁਮਾਇਆ ਸੀ, ਮੱਕਾ ਘੁੰਮਿਆ ਸੀ? ਸੰਗਤ ਸਵਾਲ ਕਰਦੀ ਹੈ ਤੇ ਮੈਂ ਬੜੀ ਵਾਰ ਬੇਨਤੀ ਕਰੀ, ਸੰਗਤ ਜੀ, ਮੇਰਾ ਗੁਰੂ ਨਾਨਕ ਪਰਮੇਸ਼ਰ ਦਾ ਰੂਪ ਹੈ। ਗੁਰੂ ਨਾਨਕ ਤੇ ਖੁਦ ਖੁਦਾ ਹੈ ਗੁਰੂ ਨਾਨਕ। ਤੇ ਜੇ ਗੁਰੂ ਨਾਨਕ ਚਾਹਵੇ ਤੇ ਮੱਕਾ ਕੀ, ਉਹ ਤੇ ਅਰਬ ਨੂੰ ਘੁਮਾ ਸਕਦਾ ਸੀ। ਗੱਜ ਕੇ ਆਖੋ ਸਤਨਾਮ। ਮੈਨੂੰ ਗੁਰੂ ਨਾਨਕ ਦੀ ਅਜ਼ਮਤ ਤੇ ਕੋਈ ਸ਼ੰਕਾ ਨਹੀਂ।
ਜਦੋਂ ਪੀਰ ਦਸਤਗੀਰ ਦੇ ਪੁੱਤਰ ਨਾਲ ਗੁਰੂ ਨਾਨਕ ਸਾਹਿਬ ਦੀ ਮੁਲਾਕਾਤ ਹੋਈ ਸੀ ਨਾ, ਤੇ ਉਹਨੇ ਤਿੰਨ ਵੇਰ ਆਖਿਆ ਸੀ, ਗੁਰੂ ਨਾਨਕ ਅੱਲਾਹ ਹੈ, ਗੁਰੂ ਨਾਨਕ ਵਲੀ ਹੈ। ਮੰਨਿਆ ਗੁਰੂ ਨਾਨਕ ਕੱਲਾ ਹੈ, ਪਰ ਗੁਰੂ ਨਾਨਕ ਅੱਲਾਹ ਹੈ। ਤਿੰਨ ਵੇਰ ਆਖਿਆ ਗੁਰੂ ਨਾਨਕ ਸੱਚਮੁੱਚ ਪਰਮੇਸ਼ਰ ਹੈ। ਗੁਰੂ ਨਾਨਕ ਸਾਹਿਬ ਜਦੋਂ ਮੱਕੇ ਪਹੁੰਚੇ ਤੇ ਮੱਕੇ ਦੇ ਵਿੱਚ ਇੱਕ ਮਸਜਿਦ ਹੈ, ਇਸਲਾਮ ਦਾ ਕੇਂਦਰ ਹੈ, ਜਿਵੇਂ ਅੰਮ੍ਰਿਤਸਰ ਦੇ ਵਿੱਚ ਹਰਮੰਦਰ ਸਾਹਿਬ ਹੈ, ਐਦਾਂ ਮੱਕਾ ਸ਼ਹਿਰ ਹੈ ਤੇ ਮੱਕੇ ਸ਼ਹਿਰ ਦੇ ਵਿੱਚ ਇੱਕ ਪਵਿੱਤਰ ਮਸਜਿਦ ਹੈ, ਉਹਨੂੰ ਕਾਬਾ ਮਸਜਿਦ ਆਖਦੇ ਨੇ। ਇਸ ਮਸਜਿਦ ਨੂੰ ਮੰਨਿਆ ਜਾਂਦਾ ਹੈ ਵੀ ਇੱਥੇ ਪਹਿਲੀ ਵੇਰ ਆ ਕੇ ਹਜ਼ਰਤ ਮੁਹੰਮਦ ਸਾਹਿਬ ਨੇ ਇਹ ਨਾਅਰਾ ਦਿੱਤਾ ਸੀ ਅਨਹਲ ਹੱਕ ਦਾ, ਤੇ ਉਹਨਾਂ ਆਖਣਾ ਕੀਤਾ ਸੀ ਵੀ ਇਹ ਖੁਦਾ ਦਾ ਘਰ ਹੈ। ਇਹ ਯਾਦ ਰੱਖਿਓ, ਇਸ ਦਿਨ ਤੋਂ ਪਹਿਲਾਂ ਜਿਹੜੀ ਇਹ ਮਰਿਆਦਾ ਨਹੀਂ ਸੀ ਵੀ ਪੱਛਮ ਵੱਲ ਮੁਖ ਕਰਕੇ ਨਮਾਜ਼ ਪੜ੍ਹਨੀ ਹੈ, ਲੋਕੀ ਕਿਸੇ ਪਾਸੇ ਵੀ ਮੁਖ ਕਰਕੇ ਨਮਾਜ਼ ਪੜ੍ਹ ਲੈਂਦੇ ਸੀ। ਜਦੋਂ ਹਜ਼ਰਤ ਮੁਹੰਮਦ ਸਾਹਿਬ ਨੇ ਮਦੀਨੇ ਤੋਂ ਆ ਕੇ ਮੱਕੇ ਤੇ ਕਬਜ਼ਾ ਕੀਤਾ ਹੈ, ਕਿਉਂਕਿ ਉਹ ਪ੍ਰਮਾਣ ਇੱਕ ਅਲੱਗ ਹੈ ਵੀ ਪਹਿਲਾਂ ਹਜ਼ਰਤ ਈਸਾ ਜੀ ਸਨ, ਮੂਸਾ ਜੀ ਸਨ, ਹਜ਼ਰਤ ਇਬਰਾਹਿਮ ਜੀ ਆਏ ਨੇ, ਫਿਰ ਹਜ਼ਰਤ ਮੁਹੰਮਦ ਸਾਹਿਬ ਆਏ ਸੀ। ਹੁਣ ਜਦੋਂ ਹਜ਼ਰਤ ਮੁਹੰਮਦ ਸਾਹਿਬ ਆਏ ਨੇ, ਹਜ਼ਰਤ ਮੁਹੰਮਦ ਸਾਹਿਬ ਦਾ ਜਨਮ ਮੱਕੇ ਦਾ ਸੀ, ਪਰ ਇਹਨਾਂ ਨੂੰ ਮੱਕੇ ਦੇ ਵਿੱਚੋਂ ਭੇਜ ਦਿੱਤਾ ਗਿਆ ਸੀ। ਇਹਨਾਂ ਮਦੀਨੇ ਵਿੱਚ ਜਾ ਕੇ ਰਹੇ ਤੇ ਮਦੀਨੇ ਤੋਂ ਆਪਣੀ ਫੌਜ ਲਿਆ ਕੇ ਮੱਕੇ ਤੇ ਕਬਜ਼ਾ ਕੀਤਾ। ਜਦੋਂ ਮੱਕੇ ਤੇ ਕਬਜ਼ਾ ਹੋ ਗਿਆ ਤੇ ਇਹਨਾਂ ਨੇ ਇਸਲਾਮ ਦੀ ਮਰਿਆਦਾ ਲਾਗੂ ਕੀਤੀ ਤੇ ਪਹਿਲੀ ਵੇਰ ਇਹਨਾਂ ਨੇ ਕਾਬਾ ਮਸਜਿਦ ਵੱਲ ਮੁਖ ਕਰਕੇ ਨਮਾਜ਼ ਪੜ੍ਹੀ ਤੇ ਆਖਣਾ ਕੀਤਾ, ਇਹ ਮੇਰੇ ਰੱਬ ਦਾ ਘਰ ਹੈ। ਪਹਿਲੀ ਵੇਰ ਆਖਿਆ ਵੀ ਜਦੋਂ ਕਿਸੇ ਇਸ ਮੁਸਲਮਾਨ ਨੇ ਨਮਾਜ਼ ਅਦਾ ਕਰਨੀ ਹੈ, ਰੱਬ ਨੂੰ ਧਿਆਉਣਾ ਹੈ, ਤੇ ਉਹ ਕੇਵਲ ਕਾਬੇ ਵੱਲ ਮੁਖ ਕਰਕੇ ਨਮਾਜ਼ ਪੜ੍ਹੇਗਾ। ਇਹ ਪੱਛਮ ਦੇ ਵਿੱਚ ਅਰਬ ਹੈ ਤੇ ਇਸ ਕਰਕੇ ਸਾਰੇ ਮੁਸਲਮਾਨ ਉਧਰ ਮੁਖ ਕਰਕੇ ਨਮਾਜ਼ ਪੜ੍ਹਦੇ ਨੇ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ, ਗੁਰੂ ਨਾਨਕ ਦੇਵ ਮਹਾਰਾਜ ਜੀ, ਇਤਿਹਾਸ ਦਾ ਪ੍ਰਸੰਗ ਵੱਡਾ ਹੈ, ਮੈਂ ਸੰਖੇਪ ਦੇ ਵਿੱਚ ਬੇਨਤੀ ਕਰਨ ਲੱਗਾ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਮੱਕੇ ਸ਼ਹਿਰ ਵਿੱਚ ਪ੍ਰਵੇਸ਼ ਕਰ ਗਏ। ਮੱਕੇ ਸ਼ਹਿਰ ਦੇ ਵਿੱਚ ਜਾਂਦਿਆਂ ਨੂੰ ਤਿੰਨ ਪੜਾਵ ਹੁੰਦੇ ਨੇ। ਜਿਹੜਾ ਅਖੀਰਲਾ ਪੜਾਵ ਹੈ ਉਹਨੂੰ ਮਿਨਾ ਦਾ ਪੜਾਵ ਆਖਦੇ ਨੇ। ਇੱਥੋਂ ਛੇ ਮੀਲ ਦੇ ਫਰਕ ਦੇ ਉੱਪਰ ਜਿਹੜਾ ਕਾਬਾ ਮੰਦਰ ਹੈ, ਕਾਬਾ ਮਸਜਿਦ ਹੈ, ਛੇ ਮੀਲ ਦਾ ਫਰਕ ਹੈ ਕਾਬਾ ਮਸਜਿਦ ਦਾ, ਉਹ ਮਿਨਾ ਦੀ ਪਹਾੜੀ ਹੈ, ਉਹਨੂੰ ਮੁਕਾਮੇ ਮਿਨਾ ਆਖਿਆ ਜਾਂਦਾ ਹੈ। ਮੈਂ ਫਿਰ ਬੇਨਤੀ ਕਰਦਾ, ਜੇ ਕੋਈ ਇਤਿਹਾਸ ਦਾ ਪ੍ਰੇਮੀ ਬੈਠਾ ਹੈ ਤੇ ਪਤਾ ਹੋਵੇਗਾ, ਉਹਨੂੰ ਮੁਕਾਮੇ ਮਿਨਾ ਆਖਿਆ। ਜਦੋਂ ਕੋਈ ਵੀ ਮੁਸਲਮਾਨ ਇਸ ਅਸਥਾਨ ਦੇ ਉੱਪਰ ਜਾ ਕੇ ਹੱਜ ਕਰਦਾ ਏ ਤੇ ਮਿਨਾ ਦੇ ਪਹਾੜ ਦੇ ਉੱਪਰ ਜਾ ਕੇ ਉਹਨੂੰ ਅਖੀਰਲੀਆਂ ਰਾਤਾਂ ਗੁਜ਼ਾਰਨੀਆਂ ਪੈਂਦੀਆਂ ਨੇ, ਕੋਈ ਪੰਜ ਰਾਤਾਂ, ਕੋਈ ਸੱਤ ਰਾਤਾਂ ਗੁਜ਼ਾਰਦਾ। ਔਰ ਇੱਥੋਂ ਬੈਠ ਕੇ ਕਾਬਾ ਮਸਜਿਦ ਵੱਲ ਮੁਖ ਕਰਕੇ ਨਮਾਜ਼ ਪੜ੍ਹਦੇ ਨੇ। ਇਹ ਮਿਨਾ ਦਾ ਮੁਕਾਮ ਹੈ, ਇੱਥੇ ਉਹ ਜਾਂ ਤੇ ਬੱਕਰੇ ਦੀ ਜਾਂ ਊਠ ਦੀ ਬਲੀ ਵੀ ਦਿੰਦੇ ਨੇ।
ਹੁਣ ਇੱਥੋਂ ਉਹ ਨਮਾਜ਼ ਪੜ੍ਹਦੇ ਨੇ ਕਾਬੇ ਵੱਲ ਮੁਖ ਕਰਕੇ। ਗੁਰੂ ਨਾਨਕ ਸਾਹਿਬ ਜਦੋਂ ਮਿਨਾ ਮੁਕਾਮ ਤੇ ਬੈਠੇ ਤੇ ਉਹਨਾਂ ਕਾਬੇ ਵੱਲ ਪੈਰ ਕਰ ਲਏ ਸੀ। ਗੁਰੂ ਨਾਨਕ ਨੇ ਪੈਰ ਕਾਬਾ ਮਸਜਿਦ ਕੋਲ ਜਾ ਕੇ ਨਹੀਂ ਕੀਤੇ, ਭੁਲੇਖਾ ਨਾ ਖਾਇਓ। ਗੁਰੂ ਨਾਨਕ ਕਿਸੇ ਦੀ ਧਾਰਮਿਕ ਪਰੰਪਰਾਵਾਂ ਨੂੰ ਠੇਸ ਨਹੀਂ ਪਹੁੰਚਾ ਰਿਹਾ, ਗੁਰੂ ਨਾਨਕ ਤੇ ਗਿਆਨ ਵੰਡ ਰਿਹਾ ਹੈ। ਗੁਰੂ ਨਾਨਕ ਸਾਹਿਬ ਨੇ ਮਿਨਾ ਮੁਕਾਮ ਤੇ ਮਿਨਾ ਦੀ ਪਹਾੜੀ ਤੇ ਬੈਠ ਕੇ ਜਿਹੜਾ ਕਾਬਾ ਸੀ ਜਿੱਧਰ ਲੋਕੀ ਮੁਖ ਕਰਕੇ ਨਮਾਜ਼ ਪੜ੍ਹਦੇ ਸੀ ਤੇ ਪੈਰ ਕਰ ਲਏ। ਜਦੋਂ ਪੈਰ ਕੀਤੇ ਤੇ ਉਸ ਵਕਤ ਜਿਹੜਾ ਹਿੰਦੁਸਤਾਨ ਤੋਂ ਹਾਜੀ ਗਿਆ ਹੋਇਆ ਸੀ ਜਿਉਣ, ਜਿਹਦੇ ਜਥੇ ਵਿੱਚ ਸ਼ਾਮਲ ਹੋ ਕੇ ਗੁਰੂ ਨਾਨਕ ਸਾਹਿਬ ਅੱਗੇ ਗਏ, ਤੇ ਜਿਉਣ ਹਾਜੀ ਨੇ ਆਖਣਾ ਕੀਤਾ, ਬਾਬਾ ਤੈਨੂੰ ਪਤਾ ਨਹੀਂ, ਇੱਧਰ ਖੁਦਾ ਦਾ ਘਰ ਹੈ, ਇੱਧਰ ਕਾਬਾ ਮੰਦਰ ਹੈ, ਕਾਬਾ ਮਸਜਿਦ ਹੈ, ਰੱਬ ਦੇ ਘਰ ਵੱਲ ਪੈਰ ਨਹੀਂ ਕਰੀਦੇ ਹੁੰਦੇ। ਕੁਝ ਇਤਿਹਾਸਕਾਰਾਂ ਨੇ ਆਖਿਆ ਉਹਨੇ ਗੁਰੂ ਨਾਨਕ ਸਾਹਿਬ ਨੂੰ ਪੈਰ ਦਾ ਠੁੱਡਾ ਵੀ ਮਾਰਿਆ। ਗੁਰੂ ਨਾਨਕ ਸਾਹਿਬ ਨੇ ਬੜੀ ਹਲੀਮੀ ਨਾਲ ਆਖਣਾ ਕੀਤਾ, ਜਿਉਣ ਮੇਰੇ ਪੈਰ ਉੱਧਰ ਕਰ ਜਿੱਧਰ ਖੁਦਾ ਦਾ ਘਰ ਨਹੀਂ ਹੈ। ਹਾਜੀ ਜਿਉਣ ਇੱਕ ਗਿਆਨੀ ਪੁਰਸ਼ ਹੈ, ਉਹਨੂੰ ਇਸਲਾਮ ਦਾ ਗਿਆਨ ਸੀ। ਜਦੋਂ ਜਿਉਣ ਹਾਜੀ ਨੇ ਪੈਰ ਫੜੇ ਗੁਰੂ ਨਾਨਕ ਸਾਹਿਬ ਦੇ, ਤੇ ਸੋਚੀਂ ਪੈ ਗਿਆ ਵੀ ਕਿੱਧਰ ਪੈਰ ਰੱਖਾਂ, ਕਿਉਂਕਿ ਕੁਰਾਨ ਤੇ ਆਖਦੀ ਹੈ ਵੀ ਪਰਮੇਸ਼ਰ ਸੱਜੇ ਵੀ ਹੈ, ਖੱਬੇ ਵੀ ਹੈ, ਪਿੱਛੇ ਵੀ ਹੈ, ਅੱਗੇ ਵੀ ਹੈ। ਇਹ ਤੇ ਹਜ਼ਰਤ ਮੁਹੰਮਦ ਸਾਹਿਬ ਨੇ ਆਖਿਆ ਵੀ ਇੱਧਰ ਮੁਖ ਕਰਕੇ ਨਮਾਜ਼ ਪੜ੍ਹ ਲਿਓ, ਪਰ ਰੱਬ ਦਾ ਘਰ ਇਕੱਲਾ ਇਹ ਨਹੀਂ। ਕਹਿੰਦੇ ਉਹਨੇ ਇੱਕ ਵੇਰ ਪੈਰ ਘੁਮਾਏ, ਦੂਜੀ ਵੇਰ ਪਿੱਛੇ ਪੈਰ ਲੈ ਆਇਆ ਤੇ ਗੁਰੂ ਨਾਨਕ ਸਾਹਿਬ ਮੁਸਕਰਾਉਂਦੇ ਰਹੇ। ਅਖੀਰ ਜਿਉਣ ਹਾਜੀ ਪੂਰਾ ਚੱਕਰ ਲਾ ਕੇ ਉਸੇ ਸਥਾਨ ਤੇ ਪੈਰ ਲਿਆ ਕੇ ਫਿਰ ਰੱਖ ਦਿੱਤੇ। ਕਹਿੰਦਾ ਬਾਬਾ ਮੈਨੂੰ ਖਿਮਾ ਕਰੀਂ, ਕਿਉਂਕਿ ਇਸਲਾਮ ਵੀ ਆਖਦਾ ਏ ਕਿ ਪਰਮੇਸ਼ਰ ਤੇ ਹਰ ਪਾਸੇ ਹੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਵੀ ਇਹੋ ਆਖਣ ਆਇਆ, ਰੱਬ ਨੂੰ ਤੂੰ ਕੈਦ ਨਹੀਂ ਕਰ ਲਿਆ ਵੀ ਰੱਬ ਇਸ ਕੱਲੀ ਇਮਾਰਤ ਵਿੱਚ ਹੈ, ਰੱਬ ਜ਼ਰੇ ਜ਼ਰੇ ਵਿੱਚ ਹੈ। ਮੱਕੇ ਦੇ ਲੋਕਾਂ ਨੂੰ ਗਿਆਨ ਹਾਸਲ ਹੋਇਆ ਕਿ ਕੋਈ ਵਲੀ ਆਇਆ ਏ ਹਿੰਦੁਸਤਾਨ ਤੋਂ, ਨਾਨਕ ਨਾਮ ਹੈ, ਤੇ ਅੱਜ ਉਹਨੇ ਗਿਆਨ ਦਿੱਤਾ ਏ ਰੱਬ ਕੱਲਾ ਮੱਕੇ ਵਿੱਚ ਨਹੀਂ, ਰੱਬ ਕੱਲਾ ਕਾਬੇ ਵਿੱਚ ਨਹੀਂ। ਜਿਹੜਾ ਰੱਬ ਕਾਬੇ ਵਿੱਚ ਹੈ ਉਹ ਰੱਬ ਕਾਬੇ ਤੋਂ ਬਾਹਰ ਵੀ ਹੈ। ਜਿਹੜਾ ਰੱਬ ਮੱਕੇ ਵਿੱਚ ਹੈ ਉਹ ਰੱਬ ਮਦੀਨੇ ਵਿੱਚ ਵੀ ਹੈ, ਉਹ ਰੱਬ ਪੰਜਾਬ ਵਿੱਚ ਵੀ ਹੈ, ਉਹ ਬਾਹਰ ਵੀ ਹੈ। ਤੇ ਲੋਕਾਂ ਨੂੰ ਐਸਾ ਗਿਆਨ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਤਿੰਨ ਸਾਲ ਉਦਾਸੀ ਦੇ ਵਿੱਚ ਰਹੇ ਤੇ ਤਿੰਨ ਸਾਲਾਂ ਦਾ ਮੁਕਾਮ ਕਰਕੇ ਗੁਰੂ ਨਾਨਕ ਸਾਹਿਬ ਵਾਪਸ ਕਰਤਾਰਪੁਰ ਗਏ। ਪੰਦਰਾਂ ਸੌ ਇੱਕੀ ਦੇ ਵਿੱਚ ਗੁਰੂ ਨਾਨਕ ਸਾਹਿਬ ਤਿੰਨ ਉਦਾਸੀਆਂ ਕਰ ਚੁੱਕੇ ਸੀ ਔਰ ਪੰਦਰਾਂ ਸੌ ਇੱਕੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਤੱਕ ਅਠਾਰਾਂ ਸਾਲ ਮੇਰੇ ਬਾਬੇ ਨਾਨਕ ਨੇ ਕਰਤਾਰਪੁਰ ਦੇ ਵਿੱਚ ਖੇਤੀ ਕੀਤੀ ਹੈ। ਸੰਗਤ ਨੂੰ ਇਹ ਵੀ ਭੁਲੇਖਾ ਹੁੰਦਾ ਵੀ ਬਾਬੇ ਨਾਨਕ ਨੇ ਹਲ ਕਿੱਥੇ ਚਲਾਇਆ, ਤਲਵੰਡੀ ਵਿੱਚ, ਸੁਲਤਾਨਪੁਰ ਵਿੱਚ ਨਹੀਂ ਭਾਈ, ਕਰਤਾਰਪੁਰ ਦੇ ਵਿੱਚ ਹਲ ਚਲਾਇਆ।
ਅਠਾਰਾਂ ਸਾਲ ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ ਕਰਤਾਰਪੁਰ ਦੇ ਵਿੱਚ, ਔਰ ਇਹ ਅਠਾਰਾਂ ਸਾਲਾਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਪ੍ਰਚਾਰ ਦੇ ਛੋਟੇ-ਛੋਟੇ ਦੌਰੇ ਕਰਦੇ ਰਹੇ। ਭਾਵੇਂ ਪਟਿਆਲਾ ਇਲਾਕਾ ਸੀ, ਰੋਪੜ ਦੇ ਲਾਗੇ ਕੀਰਤਪੁਰ ਸਾਹਿਬ ਦਾ ਇਲਾਕਾ ਸੀ, ਲੁਧਿਆਣਾ ਇਲਾਕਾ ਹੋ ਗਿਆ, ਜਾਂ ਸੁਲਤਾਨਪੁਰ ਲੋਧੀ ਗੁਰੂ ਨਾਨਕ ਸਾਹਿਬ ਦਾ ਆਉਣ ਜਾਣ ਸੀ, ਇਹ ਪ੍ਰਚਾਰ ਚੱਲਦਾ ਰਿਹਾ ਗੁਰੂ ਨਾਨਕ ਦਾ। ਸੋ ਅਖੀਰਲੇ ਅਠਾਰਾਂ ਸਾਲ ਇੱਥੇ ਬਤੀਤ ਕੀਤੇ ਔਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪੰਦਰਾਂ ਸੌ ਉਨਤਾਲੀ ਵਿੱਚ ਸੱਤਰ ਸਾਲਾਂ ਦੀ ਉਮਰ ਭੋਗ ਕੇ ਇਸ ਜਗਤ ਨੂੰ ਵਿਦਾ ਕਹਿ ਗਏ। ਪਰ ਗੁਰੂ ਨਾਨਕ ਕੇਵਲ ਸਰੀਰ ਕਰਕੇ ਗਿਆ, ਪਰ ਜਾਂਦਾ ਜਾਂਦਾ ਬਾਬਾ ਨਾਨਕ ਆਪਣੀ ਜੋਤ ਬਾਬਾ ਲਹਿਣਾ ਜੀ ਵਿੱਚ ਟਿਕਾ ਗਿਆ ਔਰ ਬਾਬਾ ਲਹਿਣਾ ਜੀ ਨੂੰ ਆਪਣਾ ਰੂਪ ਬਣਾ ਕੇ ਅੰਗਦ ਦੇਵ ਥਾਪਿਆ। ਸੋ ਅੱਜ ਉਸ ਮਹਾਬਲੀ ਪਰਉਪਕਾਰੀ ਅਵਤਾਰ ਕਲਯੁਗ ਦੇ ਮੋਹਿਤ ਸਿਰਜਣਹਾਰ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪ੍ਰਕਾਸ਼ ਪੁਰਬ ਹੈ। ਇੱਕ ਵਾਰ ਫਿਰ ਤੋਂ ਆਪ ਸਰਬੱਤ ਸੰਗਤ ਨੂੰ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਆਓ ਸਾਧ ਸੰਗਤ ਜੀ, ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ, ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਜਥਾ ਪਹੁੰਚਿਆ ਹੈ। ਭਾਈ ਸਾਹਿਬ ਭਾਈ ਕਰਨਜੀਤ ਸਿੰਘ ਜੀ ਰੂਪ, ਉਹ ਆਪ ਸਰਬੱਤ ਸੰਗਤ ਨੂੰ ਗੁਰਬਾਣੀ ਸ਼ਬਦ ਕੀਰਤਨ ਦੇ ਰਾਹੀਂ ਨਿਹਾਲ ਕਰਨਗੇ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਆਓ ਬੜੇ ਧਿਆਨ ਇਕਾਗਰ ਕਰਕੇ ਆਪਾਂ ਨੇ ਭਾਈ ਸਾਹਿਬ ਤੋਂ ਸ਼ਬਦ ਕੀਰਤਨ ਦੀ ਹਾਜ਼ਰੀ ਸਰਵਣ ਕਰਨੀ ਹੈ। ਸੋ ਅਸੀਂ ਡੇਰਾ ਕਾਰ ਸੇਵਾ ਪ੍ਰਬੰਧਕ ਕਮੇਟੀ ਗੁਰਦੁਆਰਾ ਕੋਤਵਾਲੀ ਸਾਹਿਬ ਔਰ ਸਰਬੱਤ ਸੰਗਤਾਂ ਦੇ ਵੱਲੋਂ ਭਾਈ ਕਰਨਜੀਤ ਸਿੰਘ ਰੂਪ ਜੀਆਂ ਨੂੰ ਜੀ ਆਇਆਂ ਆਖਦੇ ਹਾਂ ਔਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਸੰਗਤਾਂ ਦੇ ਰੂਬਰੂ ਹੋਣ ਭਾਈ ਸਾਹਿਬ ਭਾਈ ਕਰਨਜੀਤ ਸਿੰਘ ਜੀ ਰੂਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।